ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਤੇ ਅੱਜ ਇੱਕ ਗੱਲ ਸੁਣਾਉਣੇ ਆ ਤੁਹਾਨੂੰ ਪੁਰਾਣੇ ਵੇਲਿਆਂ ਦੀ। ਇੱਕ ਬੰਦਾ ਤੇ ਇੱਕ ਫਕੀਰ ਆਪਸ ਵਿੱਚ ਖੈਬੜ ਪੈਂਦਾ ਵੀ ਉਹ ਬੰਦਾ ਹੁੰਦਾ ਜਿਹੜਾ ਨਾ, ਉਹ ਫਕੀਰ ਨੂੰ ਕਹਿੰਦਾ ਵੀ ਰੱਬ ਰੁੱਬ ਕੁਛ ਨਹੀਂ ਗਾ, ਵੀ ਤੂੰ ਐਵੇਂ ਸਾਰਾ ਦਿਨ ਫਿਰਦਾ ਰਹਿਨਾ ਰੱਬ ਰੱਬ ਕਰਦਾ, ਵੀ ਰੱਬ ਰੁੱਬ ਕੁਛ ਨਹੀਂ ਗਾ, ਵੀ ਕੁਛ ਸ਼ਕਤੀ ਹੈਗੀ ਵੀ ਆ ਕਿ ਨਹੀਂ, ਬਸ ਐਵੇਂ ਤੁਰਿਆ ਫਿਰਦਾ ਕਹਿੰਦਾ ਤੂੰ। ਤੇ ਉਹ ਫਕੀਰ ਨੂੰ ਵਾਹਵਾ ਗੁੱਸਾ ਆਉਂਦਾ, ਉਹ ਕਹਿੰਦਾ ਹੁੰਦਾ ਕਿਉਂ ਨਹੀਂ, ਕਹਿੰਦਾ ਰੱਬ ਸਾਰਾ ਕੁਛ ਹੀ ਹੈਗਾ, ਵੀ ਤੂੰ ਐਵੇਂ ਕਾਹਤੋਂ ਬੋਲਦਾ ਮਾੜਾ ਚੰਗਾ। ਤੇ ਬਾਈ ਉਹ ਕਹਿੰਦਾ ਵੀ ਕੁਛ ਨਹੀਂ ਗਾ ਰੱਬ ਰੁੱਬ। ਕਹਿੰਦਾ ਚੰਗਾ ਜੇ ਰੱਬ ਹੈਗਾ ਨਾ, ਕਹਿੰਦਾ ਵੀ ਅੱਜ ਮੈਂ ਸਾਰਾ ਦਿਨ ਭੁੱਖਾ ਰਹੂੰਗਾ, ਰੱਬ ਕਹਿੰਦਾ ਮੈਨੂੰ ਰੋਟੀ ਖਾ ਕੇ ਵਿਖਾਵੇ। ਉਹ ਫਕੀਰ ਦੇ ਗੱਲ ਵਾਹਵਾ ਚੁੱਭ ਜਾਂਦੀ ਆ। ਤੇ ਉਹ ਫਕੀਰ ਕਹਿੰਦਾ ਚੱਲ ਠੀਕ ਆ, ਕਹਿੰਦਾ ਸ਼ਾਮ ਤੀਕਰ ਤੈਨੂੰ ਰੱਬ ਨਾ ਰੋਟੀ ਕੁੱਟ-ਕੁੱਟ ਕੇ ਖਵਾਊਗਾ। ਉਹ ਕਹਿੰਦਾ ਚੱਲ ਠੀਕ ਆ, ਵੇਖ ਲੈਨੇ ਆਂ। ਚਲੋ ਜੀ, ਉਹ ਦੋਵੇਂ ਆਪਦੇ ਆਪਦੇ ਰਾਹ ਪੈ ਜਾਂਦੇ ਆ। ਫਕੀਰ ਹੋਰ ਪਾਸੇ ਤੁਰ ਪੈਂਦਾ ਤੇ ਉਹ ਆਪਦੇ ਘਰ ਵੱਲ ਤੁਰ ਪੈਂਦਾ। ਤੇ ਘਰੇ ਜਾਂਦਾ ਤੇ ਉੱਥੇ ਉਹਦੀ ਘਰ ਵਾਲੀ ਹੁੰਦੀ ਆ ਤੇ ਉਹ ਉਹਨੂੰ ਰੋਟੀ ਲਿਆ ਕੇ ਦਿੰਦੀ ਆ। ਉਹ ਕਹਿੰਦਾ ਵੀ ਮੈਂ ਰੋਟੀ ਅੱਜ ਨਹੀਂ ਖਾਣੀ ਗੀ, ਕਹਿੰਦਾ ਮੈਨੂੰ ਭੁੱਖ ਹੈ ਨਹੀਂ ਗੀ, ਕੁਛ ਬਹਾਨੇ ਬਹੂਨੇ ਮਾਰਦਾ। ਤੇ ਉਹ ਦੋ ਤਿੰਨ ਵਾਰੀ ਹੋਰ ਪੁੱਛਦੇ ਰੋਟੀ ਦਾ ਤੇ ਉਹ ਕਹਿੰਦਾ ਵੀ ਮੈਂ ਨਹੀਂ ਖਾਣੀ ਜਦੋਂ। ਤੇ ਉਹ ਬਾਈ ਘਰੋਂ ਤੁਰ ਪੈਂਦਾ। ਰਾਹ 'ਚ ਵੀ ਵਾਹਵਾ ਖਾਣ ਪੀਣ ਦਾ ਸਮਾਨ ਹੁੰਦਾ, ਉਹ ਵੇਖ ਕੇ ਤੇ ਚਿੱਤ ਤਾਂ ਕਰਦਾ ਹੀ ਖਾਣ ਦਾ, ਉਹ ਫੇਰ ਵੀ ਕਿ ਮਨ ਮਾਰ ਲੈਂਦਾ ਵੀ ਮੈਂ ਨਹੀਂ ਖਾਂਦਾ। ਤੇ ਉਹ ਕਹਿੰਦਾ ਐਵੇਂ ਤਾਂ ਕੀ ਨਾਂ ਲੈਂਦੇ ਆ ਵੀ ਮੇਰਾ ਚਿੱਤ ਕਰੀ ਜਾਊਗਾ, ਕਹਿੰਦਾ ਮੈਂ ਕਿਤੇ ਜਾ ਕੇ ਬਹਿਨਾ, ਨਹੀਂ ਤਾਂ ਕਹਿੰਦਾ ਮੈਨੂੰ ਮਜਬੂਰੀ 'ਚ ਰੋਟੀ ਖਾਣੀ ਨਾ ਪੈ ਜੇ ਕਿਤੇ। ਉਹ ਬਾਈ ਚਲਿਆ ਜਾਂਦਾ, ਉੱਥੇ ਸੁੰਨੀ ਜਿਹੀ ਜਗ੍ਹਾ ਆਉਂਦੀ ਐ, ਇੱਕ ਦਰਖਤ ਹੁੰਦਾ ਬਹੁਤ ਵੱਡਾ। ਤੇ ਉਹ ਦਰਖਤ ਤੇ ਜਾ ਵੜਦਾ ਤੇ ਉਹ ਦਰਖਤ ਤੇ ਤਾਂਹਾਂ ਚੜ੍ਹ ਜਾਂਦਾ ਵੀ ਮੈਨੂੰ ਕੋਈ ਵੇਖੇ ਵੀ ਨਾ, ਵੀ ਮੈਂ ਸ਼ਾਮ ਤੱਕ ਆ ਜਾ ਇੱਥੇ ਹੀ ਰਹਿਣਾ। ਦਰਖਤ ਉੱਤੇ ਚੜ੍ਹ ਜਾਂਦਾ ਉਹ। ਤੇ ਉੱਧਰੋਂ ਕੀ ਨਾਂ ਲੈਂਦੇ ਆ, ਵਪਾਰੀ ਆਉਂਦਾ ਹੁੰਦਾ ਇੱਕ, ਬਹੁਤ ਤਕੜਾ ਵਪਾਰੀ ਹੁੰਦਾ ਹੈਗਾ। ਤੇ ਸਫ਼ਰ ਤੈਅ ਕਰਕੇ ਉਹ ਆਇਆ ਹੁੰਦਾ, ਲੰਮਾ ਸਫ਼ਰ, ਤੇ ਨਾ ਉਹ ਦਰਖਤ ਦੀ ਛਾਂ ਵੇਖ ਕੇ ਕਹਿੰਦਾ ਵੀ ਮੈਂ ਇੱਥੇ ਹੁਣ ਰੋਟੀ ਖਾ ਲਾਂ ਬਹਿ ਕੇ, ਵਧੀਆ ਛਾਂ ਗੀ। ਤੇ ਉਹ ਰੋਟੀ ਰੂਟੀ ਆਪਦੀ ਉੱਥੇ ਜਦੋਂ ਲੈ ਕੇ ਜਾਂਦਾ ਦਰਖਤ ਹੇਠਾਂ, ਜਿਹੜੇ ਦਰਖਤ ਤੇ ਉਹ ਤਾਂਹਾਂ ਬੈਠਾ ਹੁੰਦਾ, ਤੇ ਆਪਦੀ ਰੋਟੀ ਰੂਟੀ ਵੀ ਚੰਗੇ ਪਕਵਾਨ ਹੁੰਦੇ ਆ ਆਪਦੇ, ਜਦੋਂ ਰੋਟੀ ਰੱਖ ਲੈਂਦਾ ਉੱਥੇ, ਤੇ ਉੱਧਰੋਂ ਵਹਿੰਦਾ ਵੀ ਡਾਕੂ ਘੋੜੇ ਤੇ ਆਈ ਜਾਂਦੇ ਆ, ਦੋ ਚਾਰ ਡਾਕੂ ਹੁੰਦੇ ਆ। ਤੇ ਉਹ ਵਪਾਰੀ ਕਹਿੰਦਾ ਵੀ ਏਦੋਂ ਪਹਿਲਾਂ ਉਹ ਮੇਰੇ ਤੇ ਆ ਕੇ ਕੋਈ ਹਮਲਾ ਕਰਨ, ਵੀ ਮੈਨੂੰ ਲੁੱਟਣ, ਕਹਿੰਦਾ ਮੈਂ ਇੱਥੋਂ ਚਲਿਆ ਜਾਨਾ। ਤੇ ਉਹ ਆਪਦੀ ਰੋਟੀ ਚੱਕੇ ਬਿਨਾਂ ਹੀ ਉੱਥੋਂ ਟੱਪ ਜਾਂਦਾ ਵਪਾਰੀ। ਤੇ ਉਹ ਡਾਕੂ ਆਉਂਦੇ ਆ ਉੱਥੇ ਦਰਖਤ ਹੇਠਾਂ, ਉਹ ਵਹਿੰਦੇ ਆ ਵੀ ਇੰਨੀ ਰੋਟੀ ਪਈ ਆ, ਵੀ ਕਿਸੇ ਨੇ ਆਪਾਂ ਨੂੰ ਮਾਰਨ ਖਾਤਰ ਕਹਿੰਦਾ ਇਹਦੇ 'ਚ ਜ਼ਹਿਰ ਜ਼ੂਰ ਨਾ ਪਾਇਆ ਹੋਵੇ ਵੀ ਆਪਾਂ ਮਰ ਜਾਈਏ। ਰੋਟੀ ਵੇਖ ਕੇ ਹੁਣ ਉਹਨਾਂ ਦਾ ਰੋਟੀ ਖਾਣ ਨੂੰ ਦਿਲ ਕਰਦਾ ਗਾ। ਤੇ ਉਹ ਵਹਿੰਦੇ ਆ ਵੀ ਜਿਹਨੇ ਇੱਥੇ ਰੋਟੀ ਰੱਖੀ ਹੋਣੀ, ਉਹ ਵੀ ਇੱਥੇ ਕਿਤੇ ਹੀ ਹੋਣਾ। ਤੇ ਉਹ ਜਿਹੜਾ ਬੰਦਾ ਹੁੰਦਾ ਜਿਹੜਾ ਫਕੀਰ ਨਾਲ ਖੈਬੜਦਾ, ਉਹ ਵਹਿੰਦੇ ਆ ਵੀ ਉਹ ਬੰਦਾ ਤਾਂਹਾਂ ਦਰਖਤ ਤੇ ਬੈਠਾ ਹੁੰਦਾ। ਤੇ ਉਹ ਬਾਈ ਡਾਕੂ ਉਹਨੂੰ ਲਾਹ ਲੈਂਦੇ ਆ ਥੱਲੇ। ਤੇ ਉਹ ਡਾਕੂ ਨੂੰ ਥੱਲੇ ਲਾਹ ਲੈਂਦੇ ਆ ਤੇ ਕਹਿੰਦੇ ਆ ਵੀ ਆਹ ਰੋਟੀ ਤੂੰ ਰੱਖੀ ਆ? ਤੇ ਕਹਿੰਦਾ ਵੀ ਆਹ ਰੋਟੀ ਤੇਰੀ ਆ? ਕਹਿੰਦਾ ਨਹੀਂ ਜੀ, ਮੇਰੀ ਰੋਟੀ ਹੈ ਨਹੀਂ ਗੀ।
ਤੇ ਉਹਦੇ ਹੈ ਹੀ ਨਹੀਂ ਸੀ, ਫਿਰ ਉਹਨੇ ਕਹਿਣਾ ਹੀ ਸੀ ਵੀ ਮੇਰੀ ਰੋਟੀ ਹੈ ਨਹੀਂ। ਉਹ ਕਹਿੰਦਾ, ਨਹੀਂ, ਇਹ ਤੇਰੀ ਰੋਟੀ ਆ, ਤੂੰ ਜਾਣ ਕੇ ਕਰਦਾ ਗਾ। ਉਹ ਕਹਿੰਦਾ, ਨਹੀਂ ਜੀ, ਨਹੀਂ ਜੀ, ਐਵੇਂ ਹੋ ਹੀ ਗਿਆ। ਤੇ ਕਹਿੰਦਾ, ਚੱਲ ਠੀਕ ਆ, ਕਹਿੰਦਾ, ਤੂੰ ਆਹ ਰੋਟੀ ਖਾ ਫਿਰ। ਤੇ ਉਹਨੇ ਹੁਣ ਫਕੀਰ ਨੂੰ ਕਿਹਾ ਸੀ ਮੈਂ ਰੋਟੀ ਨਹੀਂ ਖਾਂਦਾ। ਤੇ ਉਹ ਫਿਰ ਕਹਿੰਦੇ ਆ, ਰੋਟੀ ਖਾ ਤੂੰ, ਨਹੀਂ ਖਾ, ਉਹ ਖਾਂਦਾ ਨਹੀਂ ਬਾਈ। ਤੇ ਫਿਰ ਉਹਦੇ ਛਿੱਤਰ ਪੈਂਦੇ ਆ, ਚਪੇੜੇ ਮਾਰ ਮਾਰ ਕੇ ਉਹਨੂੰ ਰੋਟੀ ਖਵਾਉਂਦੇ ਆ। ਉਹ ਗੱਲ ਸੱਚ ਹੋ ਜਾਂਦੀ ਆ ਫਕੀਰ ਦੀ ਕਹੀ ਵੀ ਅੱਜ ਤੇਰੇ ਚਪੇੜੇ ਮਾਰ ਮਾਰ ਤੈਨੂੰ ਰੋਟੀ ਖਵਾਉਣਗੇ। ਰੱਬ ਇਹੋ ਜਿਹੀ ਚੀਜ਼ ਆ। ਤੇ ਉਹਨੂੰ ਬਈ ਛਿੱਤਰ ਮਾਰਦੇ ਤੇ ਉਹ ਰੋਟੀ ਫਿਰ ਖਾਂਦਾ, ਦਬਾ ਦਬ ਰੋਟੀ ਖਾਂਦਾ। ਫਿਰ ਉਹ ਛਿੱਤਰ ਖਾਂਦਾ, ਨਾਲ ਰੋਟੀ ਵੀ ਖਾਂਦਾ। ਐਵੇਂ ਹੁੰਦੀ ਆ ਫਿਰ। ਉਹ ਕਹਿੰਦੇ ਹੁੰਦੇ ਆ ਨਾ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ, ਰੱਬ ਕਿਹੜੇ ਰੰਗਾਂ 'ਚ ਰਾਜੀ। ਸੋ ਰੱਬ ਸਾਰਾ ਕੁਛ ਹੀ ਹੈਗਾ ਜੇ ਕੋਈ ਮੰਨੇ ਤਾਂ, ਜੇ ਕੋਈ ਨਹੀਂ ਮੰਨਦਾ ਤਾਂ ਫਿਰ ਉਹ ਐਵੇਂ ਮਨਾਉਣਾ ਪੈਂਦਾ ਗਾ। ਤੇ ਉਹ ਫਿਰ ਉਹਨੂੰ ਫਕੀਰ ਦੇ ਕਹੀਆਂ ਗੱਲਾਂ ਯਾਦ ਆਉਂਦੀਆਂ, ਫਕੀਰ ਨੇ ਕਿਹਾ ਸੀ ਅੱਜ ਰੱਬ ਤੈਨੂੰ ਕੁੱਟ-ਕੁੱਟ ਰੋਟੀ ਖਵਾਊਗਾ। ਤੇ ਧੰਨਵਾਦ ਜੀ, ਤੁਹਾਨੂੰ ਕਿਵੇਂ ਲੱਗੀ ਵੀਡੀਓ ਦੱਸਿਓ, ਤੇ ਜੇ ਚੰਗੀ ਲੱਗੀ ਲਾਈਕ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।